ਕੈਨੇਡਾ ਦੇ ਸ਼ਹਿਰ ਬਰੈਂਪਟਨ ਦੇ ਵਿੱਚ ਇੱਕ ਪੰਜਾਬੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੀ ਉਮਰ ਮਹਿਜ਼ ਬਾਈ ਸਾਲਾਂ ਦੀ ਹੈ। ਉਸ ਦਾ ਨਾਮ ਹੈ ਜੀ Arshdeep Singh. Arshdeep Singh as a international student, ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਦੇ ਵਿੱਚ ਪੜ੍ਹਨ ਦੇ ਲਈ ਆਇਆ, ਲੇਕਿਨ ਉਹਦੇ ਮਾਈਂਡ ਦੇ ਵਿੱਚ ਕੁਝ ਵੱਖਰਾ ਹੀ ਚੱਲ ਰਿਹਾ। ਉਹਦੇ ਉੱਪਰ ਸਾਰੇ ਚਾਰਜੇਸ ਲੱਗੇ ਨੇ ਸੈਕਸੁਅਲ ਅਸੌਲਟ ਦੇ ਤੇ ਹੋਰ ਵੀ ਬਹੁਤ ਸਾਰੇ ਚਾਰਜੇਸ। ਅਰਸ਼ਦੀਪ ਕਰਦਾ ਕੀ ਸੀ?
Today we are here to share relief with our community, as well as the details of an investigation which included a suspect in a series of violent sexual assaults. They took place in Peel and York regions between November eighth and November sixteenth.
ਇਹ ਦੇਖਦਾ ਸੀ ਕਿ ਜਿਹੜੀ ਕੋਈ ਸਾਊਥ ਏਸ਼ੀਅਨ ਕੁੜੀ ਜੇ ਕੋਈ ਬੱਸ ਸਟੈਂਡ ਦੇ ਉੱਪਰ ਖੜੀ ਹੈ, ਬੱਸ ਦੀ ਵੇਟ ਕਰ ਰਹੀ ਹੈ, ਤਾਂ ਉਹਨੂੰ ਜਾ ਕੇ ਕਹਿੰਦਾ ਸੀ ਕਿ ਮੈਂ ਰਾਈਡ ਸ਼ੇਅਰ ਵਾਸਤੇ ਕੰਮ ਕਰਦਾ, ਮੈਂ ਤੈਨੂੰ ਡ੍ਰੌਪ ਕਰ ਦਿੰਨਾ, ਤੂੰ ਮੇਰੇ ਨਾਲ ਜਾਣਾ ਹੈ? ਪੈਸੇ ਵੀ ਦੱਸਦਾ ਹੋਣਾ ਕਿ ਇੰਨੇ ਕੁ ਪੈਸੇ ਲੱਗਣਗੇ। ਸੋ ਉਸ ਵਕਤ ਕਈ ਵਾਰੀ ਸਾਡੇ ਦਿਮਾਗ ਦੇ ਵਿੱਚ ਇਹ ਆ ਜਾਂਦਾ ਹੈ ਕਿ ਇਹ ਵੀ ਵਿਅਕਤੀ ਜਿਹੜਾ ਹੈ ਨਾਲ, ਇਹ ਵੀ ਇੰਟਰਨੈਸ਼ਨਲ ਸਟੂਡੈਂਟ ਹੈ ਤੇ ਕੰਮ ਕਰ ਰਿਹਾ, ਚਲੋ ਕੋਈ ਗੱਲ ਨਹੀਂ, ਇਹਦੇ ਨਾਲ ਚੱਲ ਜਾਂਦੇ ਆ। ਔਰ ਉਸ ਟਾਈਮ ਉਹ ਕੁੜੀਆਂ ਨੂੰ ਲਿਜਾ ਕੇ ਤੇ ਉਹਨਾਂ ਨੂੰ ਸੈਕਸੁਅਲੀ ਅਸੌਲਟ ਕਰਦਾ ਸੀ। ਸੋ ਹੋਇਆ ਕਿ ਨਵੰਬਰ ਦੀ ਅੱਠ ਤਰੀਕ ਨੂੰ ਸਵੇਰੇ ਕੰਟਰੀ ਸਾਈਡ ਡਰਾਈਵ ਤੇ ਬ੍ਰਮਿਲਿਆ ਦੇ ਉੱਪਰ ਇੱਕ ਕੁੜੀ ਜਿਹੜੀ ਹੈ ਉਹ ਖੜੀ ਬੱਸ ਦਾ ਵੇਟ ਕਰ ਰਹੀ ਸੀ। ਇੱਕ four door sedan black colour ਦੀ ਉੱਥੇ ਆਈ ਤੇ ਉਹਦੇ ਵਿੱਚੋਂ ਇਹ ਪੰਜਾਬੀ ਜਿਹੜਾ ਮੁੰਡਾ ਹੈਗਾ Arshdeep ਸਿੰਘ, ਉਹਨੇ ਕੁੜੀ ਨੂੰ ਕਿਹਾ ਕਿ ਮੈਂ ਰਾਈਡ ਸ਼ੇਅਰ ਲਈ ਕੰਮ ਕਰਦਾ, ਮੈਂ ਤੈਨੂੰ ਛੱਡ ਦਿੰਦਾ। ਕੁੜੀ ਉਸ ਦੇ ਨਾਲ ਗਈ। ਉਹ ਉਸ ਕੁੜੀ ਨੂੰ ਹਾਈਵੇ ਸਤਾਈ ਤੇ ਉੱਪਰ ਤੇ ਨੈਸ਼ਵਲ ਰੋਡ ਵੋਹਾਨ ਦੇ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਉਹਨੇ ਸੈਕਸੁਅਲੀ ਉਹਨੂੰ ਅਸੌਲਟ ਕੀਤਾ।
On the morning of November eighth, an adult female was waiting at a bus stop in the area of Countryside Drive and Bramalea Road in Brampton. At that time, a black four-door sedan approached her, and the driver identified themselves as a rideshare service offering a ride. That female was waiting at that bus stop to go to work. She was then driven to the area of Highway twenty-seven and Nashville Road in the city of Vaughan, where she was sexually assaulted.
Same day ਫਿਰ ਉਹ ਵਿਅਕਤੀ Arshdeep Singh ਰੋਮੈਨੋ ਵੇ ਦੇ ਉੱਪਰ ਇੱਕ ਹੋਰ ਕੁੜੀ ਖੜੀ ਸੀਗੀ ਜਿਹੜੀ ਕਿ ਸਕੂਲ ਜਾਣ ਵਾਸਤੇ ਆਪਣੀ ਬੱਸ ਦਾ ਵੇਟ ਕਰ ਰਹੀ ਸੀ। ਇਹਨੇ ਉਹਨੂੰ ਅਪਰੋਚ, ਉਸ ਕੁੜੀ ਨੂੰ ਉਹ ਹਾਈਵੇ ਪੰਜਾਹ ਤੇ ਗੋਰ ਰੋਡ ਦੇ ਉੱਪਰ ਬਰੈਂਪਟਨ ਦੇ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਉਹਨੂੰ ਸੈਕਸੁਅਲੀ ਅਸੌਲਟ ਕੀਤਾ। ਫਿਰ ਨਵੰਬਰ ਦੀ ਸੋਲਾਂ ਤਰੀਕ ਨੂੰ ਏਅਰਪੋਰਟ ਰੋਡ ਦੇ ਉੱਪਰ ਹੰਬਰ ਵੈਸਟ ਪਾਰਕਵੇ ਦੇ ਉੱਪਰ ਇੱਕ ਹੋਰ ਕੁੜੀ ਏਸ਼ੀਅਨ, ਸਾਰੇ ਇਹ ਜਦੋਂ ਵੀ ਕਿਸੇ ਨੂੰ ਅਸੌਲਟ ਕਰਦਾ ਸੀ, ਇਹ ਕੋਸ਼ਿਸ਼ ਕਰਦਾ ਸੀ ਕਿ ਸਾਊਥ ਏਸ਼ੀਅਨ ਕੁੜੀ ਨੂੰ ਹੀ ਅਪਰੋਚ ਕਰੇ। ਕੁੜੀਆਂ ਨੇ ਇਹ ਦੱਸਿਆ ਕਿ ਇਹ ਮੁੰਡਾ ਇੰਗਲਿਸ਼ ਤੇ ਪੰਜਾਬੀ ਦੋਨੋਂ ਬੋਲਦਾ ਸੀ। ਸੋ ਜਿਸ ਅ, ਵਿਅਕਤੀ ਨੂੰ ਪੰਜਾਬੀ ਸਮਝ ਆਉਂਦੀ ਹੈ, ਉਹੀ ਦੱਸ ਸਕਦਾ ਹੈ ਕਿ ਇਹ ਪੰਜਾਬੀ ਬੋਲ ਰਿਹਾ। ਏਅਰਪੋਰਟ ਰੋਡ ਦੇ ਨੇੜੇ ਹੀ ਕੰਟਰੀ ਸਾਈਡ ਡਰਾਈਵ ਤੇ ਲਿਜਾ ਕੇ ਇਹਨੇ ਉਸ ਕੁੜੀ ਨੂੰ ਸੈਕਸੁਅਲੀ ਅਸੌਲਟ ਕੀਤਾ।
ਜਦੋਂ ਪੁਲਿਸ ਡਿਪਾਰਟਮੈਂਟ ਦੇ ਕੋਲੇ ਤਿੰਨ complaints
During the investigation, information around these incidents and the suspect was collected and shared through several public safety advisories. The information that was collected included details around their language, which was that the male spoke both English and Punjabi. We issued pu- those public safety advisories in both of those languages to ensure that the people that were being affected and targeted by these crimes would be aware.
ਫਿਰ ਲੰਡਨ ਓਨਟਾਰੀਓ ਤੋਂ ਨਵੰਬਰ ਦੀ ਵੀਹ ਤਰੀਕ ਨੂੰ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਅਰਸ਼ਦੀਪ ਸਿੰਘ ਦੇ ਨਾਲ ਉਹ ਕਹਿੰਦੇ ਜੀ ਹੋ ਸਕਦਾ ਹੈ ਕਿ ਹੋਰ ਵੀ ਵਿਕਟਮ ਹੋਣ ਔਰ ਹਾਲੇ ਤੱਕ ਉਹ ਵਿਕਟਮ ਜਿਹੜੇ ਨੇਗੇ ਅਹ, ਸ਼ਾਇਦ ਸਾਹਮਣੇ ਨਹੀਂ ਆਏ ਹੈਗੇ। ਹੁਣ ਸਭ ਤੋਂ ਪਹਿਲਾਂ ਤਾਂ ਇਸ ਦੇ ਉੱਪਰ ਇਹ ਕੇਸ ਚੱਲੇਗਾ। ਕੇਸ ਚੱਲਣ ਤੋਂ ਬਾਅਦ ਅ, ਕਿਉਂਕਿ ਇੱਥੇ ਪੱਕਾ ਨਹੀਂ ਹੈ ਜੇ ਕੈਨੇਡਾ ਵਿੱਚ ਇਹਨੂੰ, ਉਸ ਤੋਂ ਬਾਅਦ ਜੇ ਇਹ ਕੇਸ ਸਾਬਿਤ ਹੋ ਜਾਂਦਾ ਹੈ, ਸਜ਼ਾ ਵੀ ਹੋ ਸਕਦੀ ਹੈ, ਉਸ ਤੋਂ ਬਾਅਦ ਡੀਪੋਰਟ ਵੀ ਹੋਏਗਾ। ਜਿਹੜੀ ਪਿੱਛੇ ਘਰਦਿਆਂ ਦੀ ਨਮੋਸ਼ੀ ਹੈ ਉਹ ਵੱਖਰੀ ਹੈ, ਉਹਨਾਂ ਦੀ ਬੇਇੱਜ਼ਤੀ ਹੈ ਉਹ ਵੱਖਰੀ ਹੈ। ਸਾਰਾ ਦਾ ਸਾਰਾ ਇਹਦਾ ਕਰੀਅਰ ਤਹਿਸ ਨਹਿਸ ਹੋ ਗਿਆ। ਔਰ ਇਹ ਜੇ ਕੁਝ ਮਹਿਜ਼ ਇੱਕ ਦੋ ਪਰਸੈਂਟ ਲੋਕ ਹੁੰਦੇ ਨੇ ਜਿਨ੍ਹਾਂ ਦੇ ਕਰਕੇ ਕਮਿਊਨਿਟੀ ਤੇ ਇੰਟਰਨੈਸ਼ਨਲ ਸਟੂਡੈਂਟ ਸਾਰਿਆਂ ਦਾ ਨਾਮ ਬਦਨਾਮ ਹੁੰਦਾ ਹੈ। ਸਾਰੇ ਲੋਕ ਅਜਿਹੇ ਨਹੀਂ ਹੈ। ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਮੈਂ ਜਾਣਦੀ ਹਾਂ, they are very hard working, they are very nice kids, but ਅਜਿਹੇ ਕੁਝ ਜਿਹੜੇ ਦੋ ਚਾਰ ਵੀ ਆ ਜਾਂਦੇ ਨੇ, ਉਸ ਤੋਂ ਬਾਅਦ ਗੱਲਾਂ ਹਮੇਸ਼ਾ ਇਹੀ ਹੁੰਦੀਆਂ, ਇੰਟਰਨੈਸ਼ਨਲ ਸਟੂਡੈਂਟ ਆਇਆ ਸੀ, ਅੰਤਰਰਾਸ਼ਟਰੀ ਵਿਦਿਆਰਥੀ ਸੀ। ਔਰ ਜਿਹੜੀਆਂ ਬੱਚੀਆਂ ਦੇ ਨਾਲ, ਜਿਹੜੀਆਂ ਕੁੜੀਆਂ ਦੇ ਨਾਲ ਇਹ ਸਾਰਾ ਕੁਝ ਹੋਇਆ, ਉਹਨਾਂ ਦੇ ਦਰਦ ਨੂੰ ਤਾਂ ਬਿਆਨ ਕੀਤਾ ਹੀ ਨਹੀਂ ਜਾ ਸਕਦਾ।